ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆਂ ਤਤੁ। ਤੁਕ ਦਾ ਅਰਥ। ਮਿਠਤੁ ਨੀਵੀ ਨਾਨਕਾ ਗੁਣ ਚੰਗਿਆਈਆਂ ਤਤੁ ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰਨ ਕੀਤੀ ਹੋਈ ਹੈ। ਇਹ ਤੁਕ ਉਹਨਾਂ ਦੀ ਬਾਣੀ ਆਸਾ ਦੀ ਵਾਰ ਵਿੱਚ ਦਰਜ ਹੈ। ਇਸ ਤੋਂ ਭਾਵ ਹੈ ਕਿ ਮਿਠਾਸ ਅਤੇ ਨਿਮਰਤਾ ਮਨੁੱਖ ਦੀਆਂ ਸਾਰੀਆਂ ਚੰਗਿਆਈਆਂ ਦਾ ਮੂਲ ਤੱਤ ਹੈ। ਇਸ ਤੁਕ ਰਾਹੀਂ ਗੁਰੂ ਜੀ ਨੇ ਮਨੁੱਖ ਨੂੰ ਸਦਾਚਾਰਕ ਗੁਣ, ਖਾਸ ਤੌਰ ਤੇ ਆਪਣੇ ਬੋਲਾਂ ਵਿੱਚ ਮਿਠਾਸ ਲਿਆਉਣ ਅਤੇ ਨਿਮਰਤਾ ਸਹਿਤ ਜੀਵਨ ਗੁਜ਼ਾਰਨ ਦੀ ਸਿੱਖਿਆ ਦਿੱਤੀ ਹੈ। ਇਹ ਦੋ ਗੁਣ ਅਜਿਹੇ ਹਨ ਜਿਨ੍ਹਾਂ ਰਾਹੀਂ ਵਿਅਕਤੀ ਸਾਰਿਆਂ ਤੋਂ ਹਮੇਸ਼ਾ ਮਾਣ ਸਤਿਕਾਰ ਹਾਸਲ ਕਰਦਾ ਹੈ। ਮਿੱਠੇ ਅਤੇ ਕੌੜੇ ਬੋਲਾਂ ਦਾ ਅਸਰ। ਕੋਈ ਵੀ ਵਿਅਕਤੀ, ਭਾਵੇਂ ਉਹ ਬਹੁਤ ਧਨਵਾਨ, ਬਲਵਾਨ, ਗਿਆਨਵਾਨ ਤੇ ਬਹੁਤ ਵੱਡਾ ਦਾਨੀ ਹੋਵੇ, ਜੇਕਰ ਉਸ ਦੇ ਬੋਲਾਂ ਵਿੱਚ ਮਿਠਾਸ ਨਹੀਂ ਤਾਂ ਸਭ ਕੁਝ ਵਿਅਰਥ ਹੈ। ਕੌੜਾ ਬੋਲਣਾ ਅਜਿਹਾ ਔਗਣ ਹੈ ਜੋ ਮਨੁੱਖ ਦੇ ਸਾਰੇ ਚੰਗੇ ਗੁਣਾਂ ਨੂੰ ਪਿਛਾਂਹ ਸੁੱਟ ਦਿੰਦਾ ਹੈ। ਇਸ ਭਾਵ ਨੂੰ ਸਪਸ਼ਟ ਕਰਦੇ ਹੋਏ ਗੁਰੂ ਜੀ ਫਰਮਾਉਂਦੇ ਹਨ, ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਮਿੱਠ ਬੋਲੜਾ ਤੇ ਨਿਰਮਾਣ ਵਿਅਕਤੀ ਗੁਣਾਂ ਨਾਲ ਭਰਪੂਰ ਹੁੰਦਾ ਹੈ। ਗੁਰੂ ਜੀ ਵੀ ਦੱਸਦੇ ਹਨ ਕਿ ਤੱਕੜੀ ਦਾ ਭਾਰਾ ਪਲੜਾ ਹਮੇਸ਼ਾ ਨੀਵਾਂ ਹੁੰਦਾ ਹੈ। ਭਾਵ ਜਿਹੜਾ ਵਿਅਕਤੀ ਗੁਣਾਂ ਨਾਲ ਭਰਪੂਰ ਹੋਵੇਗਾ, ਉਹ ਨਿਮਰ ਹੋਵੇਗਾ, ਨੀਵਾਂ ਹੋਵੇਗਾ। ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਅੰਦਰੂਨੀ ਤੇ ਬਾਹਰੀ ਨਿਮਰਤਾ। ਅਜਿਹਾ ਨਿਮਰ ਵਿਅਕਤੀ ਅੰਦਰੋਂ ਬਾਹਰੋਂ ਇੱਕੋ ਜਿਹਾ ਹੁੰਦਾ ਹੈ। ਜਿਵੇਂ ਜਿਹੜਾ ਵਿਅਕਤੀ ਬੋਲਦਾ ਤਾਂ ਮਿੱਠਾ ਹੈ, ਪਰ ਦਿਲ ਦਾ ਖੋਟਾ ਹੈ ਤੇ ਆਪਣੇ ਸਵਾਰਥ ਲਈ ਜਿਉਂਦਾ ਹੈ, ਉਹ ਬੇਈਮਾਨ ਹੁੰਦਾ ਹੈ। ਮਿੱਠਤ ਤੇ ਨਿਮਰਤਾ ਅੰਦਰ ਦੇ ਗੁਣ ਹਨ। ਇੱਕ ਸਵਾਰਥੀ ਆਪਣੇ ਮਤਲਬ ਲਈ ਮਿੱਠਾ ਤੇ ਨਿਮਰ ਹੋ ਸਕਦਾ ਹੈ, ਪਰ ਮਤਲਬ ਪੂਰਾ ਕਰ ਲੈਣ ਤੋਂ ਬਾਅਦ ਉਹ ਆਪਣੇ ਅਸਲੀ ਕੌੜੇ ਤੇ ਆਕੜ ਵਾਲੇ ਰੂਪ ਵਿੱਚ ਆ ਜਾਂਦਾ ਹੈ। ਮਹਾਂਪੁਰਖਾਂ ਦਾ ਗੁਣ। ਮਹਾਂਪੁਰਖ ਨਿਰਮਾਣ ਤੇ ਪਰਉਪਕਾਰੀ ਹੁੰਦੇ ਹਨ। ਜਿਵੇਂ ਬੇਰੀ ਵੱਟੇ ਖਾ ਕੇ ਮਿੱਠੇ ਬੇਰ, ਗੰਨਾ ਵੇਲਣੇ ਵਿੱਚ ਪਿਸ ਕੇ ਰਸ ਤੇ ਪਸ਼ੂ ਘਾਹ ਖਾ ਕੇ ਦੁੱਧ ਦਿੰਦੇ ਹਨ, ਇਵੇਂ ਮਿੱਠਾ ਤੇ ਨਿਮਰ ਵਿਅਕਤੀ ਸਰਬੱਤ ਦਾ ਭਲਾ ਮੰਗਦਾ ਹੈ ਤੇ ਹਰ ਪਾਸਿਓਂ ਸੋਭਾ ਖੱਟਦਾ ਹੈ। ਉਦੇਸ਼।
ਹਰ ਪ੍ਰਾਣੀ ਦਾ ਜੀਵਨ ਉਦੇਸ਼ ਮਿੱਠਾ ਬੋਲਣਾ ਤੇ ਨੀਵਾਂ ਹੋ ਕੇ ਚੱਲਣਾ ਹੋਣਾ ਚਾਹੀਦਾ ਹੈ। ਇਹ ਦੈਵੀ ਗੁਣ ਜੀਵ ਨੂੰ ਇੱਕ ਸਹੀ ਇਨਸਾਨ ਦੇ ਰੂਪ ਵਿੱਚ ਪੇਸ਼ ਕਰਦੇ ਹਨ। Guru Nanak Dev ji ਫਿੱਕਾ ਬੋਲਣ ਵਾਲੇ ਮਨੁੱਖ ਨੂੰ ਮੂਰਖ ਅਤੇ ਭਿੱਜੀਆਂ ਜੁੱਤੀਆਂ ਦੀ ਮਾਰ ਦਾ ਭਾਗੀ ਦੱਸਦੇ ਹਨ। ਸਾਰੰਸ਼: ਨਿਰਸੰਦੇਹ ਮਿੱਠਤ ਤੇ ਨਿਮਰਤਾ ਗੁਣਾਂ ਦੇ ਹੀ ਨਹੀਂ, ਸਗੋਂ ਇੱਕ ਆਦਰਸ਼ਕ ਜੀਵਨ ਦੇ ਵੀ ਤੱਤ ਹਨ। ਅਜਿਹਾ ਗੁਣੀ ਨਾ ਕੇਵਲ ਆਪਣਾ ਜੀਵਨ ਸਫਲ ਕਰ ਲੈਂਦਾ ਹੈ, ਸਗੋਂ ਹੋਰ ਕਈਆਂ ਨੂੰ ਆਪਣੀ ਰੰਗਤ ਵਿੱਚ ਤਾਰ ਦਿੰਦਾ ਹੈ। ਇਸ ਗੁਣੀ ਦੀ ਲੋਕ ਪਰਲੋਕ ਵਿੱਚ ਜੈ ਜੈਕਾਰ ਹੁੰਦੀ ਹੈ। ਧੰਨਵਾਦ।